ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਗੱਡੀਆਂ ਘੱਗਰ ਪਾਰ ਕਰਨ ਲੱਗੀਆਂ ਨੇ, ਤਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਸ ਵੇਲੇ ਤਮਾਮ ਜਿਹੜੇ ਨੇ ਉਹ ਇੱਥੋਂ ਘੱਗਰ ਦਰਿਆ ਪਾਰ ਕਰਨ ਵਾਲੇ ਚਾਲਕ ਜਿਹੜੇ ਨੇ ਉਹ ਲਾਈਨਾਂ 'ਚ ਖੜੇ ਨੇ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਤਮਾਮ ਗੱਡੀਆਂ ਵਾਲੇ ਜਿਹੜੇ ਨੇ ਉਹ ਹੁਣ ਘੱਗਰ ਰਾਹੀਂ ਹਰਿਆਣਾ ਦੇ ਵਿੱਚ ਐਂਟਰ ਕਰਨਗੇ, ਕਿਉਂਕਿ ਲਗਾਤਾਰ ਕਿਸਾਨੀ ਧਰਨੇ ਦੌਰਾਨ ਇੱਥੋਂ ਬੰਦ ਸੀਗਾ। ਤਾਂ ਦੇਖੋ ਕਿਸ ਤਰ੍ਹਾਂ ਗੱਲਬਾਤ ਕਰਦੇ ਹਾਂ। भाई साहब, कैसा लग रहा है, आज खुल गया है?
खुल गया तो अच्छा लग रहा है।
हम्म अच्छा लग रहा है।
हम्म रास्ता अच्छा लग रहा है।
किसान धरने पे बैठे थे अपनी मांगों को लेकर।
हम्म देखो, रास्ता रुक रहा था, उसके लिए तो परेशानी थी आम आदमी को।
हम्म
तो हमने तो आज रास्ता नजदीक, टाइम कम लगा, उसलिए अच्छा लगा।
पहले के अंबाला से अगर आना होता तो
तो बहुत ज्यादा टाइम लग करता, डेढ़ घंटा लग जाया करता।
डेढ़ घंटा।
हाँ, आज खुल रहा है तो भाई कुछ दिक्कत तो कम हुई है।
तो आज खुल रहा है। हम्म ये दिक्कत थी एक बड़ी।
एक बड़ी दिक्कत थी।
ਤਾਂ ਬਿਲਕੁਲ ਵੱਡੀ ਕਹਿੰਦੇ ਪਰੇਸ਼ਾਨੀ ਸੀਗੀ। ਤਾਂ ਦੇਖੋ ਹੁਣ ਲਾਈਨਾਂ ਦੇ ਵਿੱਚ ਗੱਡੀਆਂ ਵਾਲੇ ਖੜੇ ਨੇ। ਭਾਈ, ਅਬ ਪੁਲ ਸੇ ਗੁਜ਼ਰ ਰਹੇ ਹੋ? ਤਾਂ ਦੇਖੋ, ਇਹ ਦੇਖੋ ਹਰਿਆਣਾ ਨੰਬਰ ਗੱਡੀਆਂ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਿਸ ਤਰ੍ਹਾਂ। ਭਾਈ ਸਾਹਿਬ, ਕਹਾਂ ਸੇ ਆਏ ਔਰ ਕਹਾਂ ਜਾਣਾ ਹੈ?
लुधियाना से आए हैं, जुलाना जाना, जुलाना जींद।
ਹਾਂ, ਤਾਂ ਹੁਣ ਇੱਥੋਂ ਪਾਰ ਹੋਣਗੀਆਂ ਗੱਡੀਆਂ?
पता नहीं, अभी तो कुछ कुछ कह नहीं सकते।
ਪਹਿਲੇ ਕਹਾਂ ਸੇ ਘੂਮ ਕੇ ਆਤੇ ਥੇ?
पहले तो उधर से गनौरे साइड से जाते थे, अम्बाला साइड से।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਗੱਲਬਾਤ ਜਿਹੜੀ ਆ ਜਾਰੀ ਰਹੂਗੀ, ਪਰ ਲਗਭਗ ਗੱਡੀਆਂ ਹੁਣ ਇੱਥੋਂ ਪਾਸ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ। ਤਮਾਮ ਤੁਸੀਂ ਇਹ ਦੇਖੋ ਵੀ ਕਿਸ ਹਾਈ ਸਕੇਲ ਤੇ, ਕਿਸ ਤੇਜ਼ੀ ਦੇ ਨਾਲ ਇਹ ਕੰਮ ਹੁੰਦਾ ਨਜ਼ਰ ਆ ਰਿਹਾ, ਤਾਂ ਕਿ ਇਹ ਗੱਡੀਆਂ ਕੁਝ ਪਲਾਂ ਦੇ ਵਿੱਚੋਂ ਇੱਥੋਂ ਰਵਾਨਾ ਹੋਣਗੀਆਂ, ਕਿਉਂਕਿ ਇਹ ਹੁਣ ਘੱਗਰ ਦਾ ਪੁਲ ਖੁੱਲ ਚੁੱਕਿਆ। ਤਾਂ ਦੇਖ ਸਕਦੇ ਹੋ ਤਮਾਮ ਜਿਹੜੇ ਨੇ ਹੁਣ ਬੈਰੀਗੇਡ ਹਟ ਚੁੱਕੇ ਨੇ। ਇਹ ਸਭ ਰਸਤਾ ਕਲੀਅਰ ਹੋ ਗਿਆ ਜੀ?
नहीं लग रहा, चल रहा काम चल रहा जी।
ਅਭੀ ਗੁਜ਼ਰ ਜਾਏਂਗੀ ਗਾੜੀਆਂ?
कुछ नहीं है, अफसर आदेश हो गए जभी।
ਤਾਂ ਬਿਲਕੁਲ ਕੁਝ ਪਲਾਂ ਦੇ ਵਿੱਚੋਂ ਇੱਥੇ ਗੱਡੀਆਂ ਜ਼ਰੂਰ ਜਿਹੜੀਆਂ ਨੇ ਪਾਸ ਹੁੰਦੀਆਂ ਹੋਈਆਂ ਨਜ਼ਰ ਆ ਸਕਦੀਆਂ ਨੇ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਤਮਾਮ ਜਿਹੜਾ ਕੰਮ ਹੈ ਉਹ ਹੁੰਦਾ ਹੋਇਆ ਨਜ਼ਰ ਆ ਰਿਹਾ। ਦੂਜੇ ਪਾਸੇ ਹਰਿਆਣਾ ਪਾਸੇ ਦੀਆਂ ਤਸਵੀਰਾਂ ਨੇ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀਆਂ ਨੇ ਦੇਖੋ ਸਫਾਈ ਦਾ ਕੰਮ ਆ ਜਿਹੜਾ ਉਹ ਲਗਾਤਾਰ ਚੱਲ ਰਿਹਾ। ਕੰਕਰੀਟ ਜਿਹੜੀ ਸੀਗੀਆਂ, ਤਮਾਮ ਦੀਵਾਰਾਂ ਸੀਗੀਆਂ, ਹੁਣ ਉਹ ਹਟਾ ਦਿੱਤੀਆਂ ਗਈਆਂ ਨੇ ਤੇ ਗੱਡੀਆਂ ਜਿਹੜੀਆਂ ਨੇ ਕੁਝ ਪਲਾਂ ਦੇ ਵਿੱਚੋਂ ਇੱਥੋਂ ਰਵਾਨਾ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ। ਤਾਂ ਬਿਲਕੁਲ ਦਲੇਰ ਅੱਗੇ ਆ ਜਾਓ, ਅੱਗੇ ਦੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕੁਝ ਤਾਂ ਕੁਝ ਪਲਾਂ ਦੇ ਵਿੱਚ ਜਿਹੜਾ ਇੱਥੋਂ ਜਿਹੜਾ ਰਵਾਨਾ ਹੁੰਦੀਆਂ ਹੋਈਆਂ ਗੱਡੀਆਂ ਜਿਹੜੀਆਂ ਨੇ ਉਹ ਨਜ਼ਰ ਆਉਣਗੀਆਂ। ਬਹੁਤ ਤੇਜ਼ੀ ਦੇ ਨਾਲ ਦੋਨੋਂ ਪਾਸੇ ਕੰਮ ਚੱਲਦਾ ਹੋਇਆ ਨਜ਼ਰ ਆ ਰਿਹਾ। ਤਾਂ ਬਿਲਕੁਲ ਦਲੇਰ ਦਿਖਾਓ, ਦੇਖੋ ਇੱਕ ਪਾਸਾ ਲਗਭਗ ਕਲੀਅਰ ਹੋ ਗਿਆ ਤੇ ਦੂਜਾ ਪਾਸਾ ਜਿਹੜਾ ਉਹ ਕਲੀਅਰ ਹੁੰਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਕਹਿੰਦੇ ਵੱਡੀ ਪਰੇਸ਼ਾਨੀ, ਵੱਡੀ ਦਿੱਕਤ ਸੀਗੀ। ਤਾਂ ਬਿਲਕੁਲ ਅੱਗੇ ਦੀਆਂ ਤਸਵੀਰਾਂ ਦਿਖਾਉਂਦੇ ਆ ਕਿ ਆਖਰ ਹੁਣ ਘੱਗਰ ਰਾਹੀਂ ਅੰਬਾਲਾ ਦੇ ਵਿੱਚ ਐਂਟਰੀ ਹੋ ਸਕਦੀ ਹੈ। ਤਾਂ ਸਿੱਧੀਆਂ ਤਸਵੀਰਾਂ ਨੇ, ਦੇਖੋ ਇਹ ਘੱਗਰ ਦੀਆਂ ਤਸਵੀਰਾਂ ਨੇ। ਤਾਂ ਬਿਲਕੁਲ ਦੇਖ ਸਕਦੇ ਹੋ ਤਮਾਮ ਇਹ ਰਸਤਾ ਹੁਣ ਕਲੀਅਰ ਹੁੰਦਾ ਨਜ਼ਰ ਆ ਰਿਹਾ। ਐਨਐਚਆਈਏ ਦੀ ਗਾਈਡਲਾਈਨਸ ਤੋਂ ਬਾਅਦ, ਇਨਸਪੈਕਸ਼ਨ ਤੋਂ ਬਾਅਦ ਹੁਣ ਤਮਾਮ ਇਹ ਰਸਤਾ ਤੁਹਾਨੂੰ ਖੁੱਲਦਾ ਨਜ਼ਰ ਆਊਗਾ। ਹਾਲਾਂਕਿ ਗੱਡੀਆਂ ਜਿਹੜੀਆਂ ਨੇ ਉਹ ਖੜੀਆਂ ਨੇ ਕਿ ਆਖਰ ਹਰੀ ਝੰਡੀ ਕਦੋਂ ਹੁੰਦੀ ਆ। ਤਾਂ ਬਿਲਕੁਲ ਲੋਕਾਂ ਦਾ ਕਹਿਣਾ ਹੈ ਕਿ ਇੱਕ ਦਿੱਕਤ ਸੀਗੀ, ਪਰੇਸ਼ਾਨੀ ਵੱਡੀ ਸੀਗੀ, ਪਰ ਕਿਸਾਨ ਜਿਹੜੇ ਨੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਬੈਠੇ ਸੀਗੇ। ਤਾਂ ਦੇਖੋ ਹੁਣ ਤਮਾਮ ਜਿਹੜੀਆਂ ਨੇ ਉਹ ਰੋਕਾਂ ਹਟਾ ਦਿੱਤੀਆਂ ਗਈਆਂ ਨੇ। ਦਲੇਰ, ਇਹ ਚੀਜ਼ ਦਿਖਾ ਦਿਓ, ਦਲੇਰ, ਇਹ ਚੀਜ਼ ਦਿਖਾਓ। ਇੱਥੇ ਵੱਡੀਆਂ ਵੱਡੀਆਂ ਕਿਸੇ ਵੇਲੇ ਦੀਵਾਰਾਂ ਹੁੰਦੀਆਂ ਸੀਗੀਆਂ। ਦਲੇਰ, ਮੌਕੇ ਦੇ ਅਫਸਰਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰ ਕਿੰਨੀ ਦੇਰ ਦੇ ਵਿੱਚ ਜਿਹੜਾ ਇੱਥੋਂ ਜਿਹੜੀ ਆ ਟ੍ਰੈਫਿਕ ਰਵਾਨਾ ਹੋ ਸਕਦੀ ਆ। ਬਿਲਕੁਲ, ਤਾਂ ਦੇਖੋ ਸਫਾਈ ਦੇਖੋ ਕਿੰਨੀ ਤੇਜ਼ੀ ਨਾਲ ਹੁੰਦੀ ਹੋਈ ਨਜ਼ਰ ਆ ਰਹੀ ਆ। ਤਾਂ ਬਿਲਕੁਲ ਹਰਿਆਣਾ ਪੁਲਿਸ ਦੇ ਅਧਿਕਾਰੀ ਨੇ। ਸੁਸ਼ੀਲ ਜੀ, ट्रैफिक कब तक बहाल हो सकती है?
इसके बारे में उच्च अधिकारी बता सकते हैं, कुछ आइडिया नहीं।
हम्म कुछ आइडिया? पर काम बहुत तेजी से हो रहा है।
काम तेजी से हो रहा है,
ये साइड लगभग क्लियर है,
सीनियर अफसर बता सकते हैं। अभी अब इसको चेक भी होना है, मेंटेनेंस होनी है, काफी कुछ है।
अभी अभी गाड़ी नहीं आ सकती है।
इसके बारे में सीनियर अधिकारी बता सकते हैं।
ਤਾਂ ਬਿਲਕੁਲ, ਪਰ ਕੰਮ ਦੇਖੋ, ਕਹਿੰਦੇ ਕਿ ਤੇਜ਼ੀ ਨਾਲ ਕੰਮ ਹੁੰਦਾ ਨਜ਼ਰ ਆ ਰਿਹਾ। ਬਿਲਕੁਲ, ਇਹ ਵਿਜ਼ੂਅਲਸ ਦਿਖਾਓ, ਇਹ ਵਿਜ਼ੂਅਲਸ ਜਿਹੜੇ ਨੇ, ਇਹ ਤਸਵੀਰਾਂ ਦਿਖਾ ਰਹੇ ਆ, ਦੇਖ ਸਕਦੇ ਹੋ। ਇੱਕ ਤਸਵੀਰ ਉਧਰ ਵੀ ਦਿਖਾ ਦਿਓ ਦੇਰ ਕਿ ਕਿਸ ਤਰ੍ਹਾਂ ਤੇਜ਼ੀ ਦੇ ਨਾਲ ਇਹ ਕੰਮ ਹੋ ਰਿਹਾ। ਦੇਖੋ, ਇਹ ਹਰਿਆਣੇ ਵਾਲੇ ਪਾਸੇ ਦੀਆਂ ਤਸਵੀਰਾਂ ਨੇ ਜਿੱਥੇ ਤਾਂ ਬਿਲਕੁਲ ਤਸਵੀਰ ਤਸਵੀਰਾਂ ਲਗਾਤਾਰ Daily Post Punjabi ਤੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਵੱਡੀ ਤਾਦਾਦ ਦੇ ਵਿੱਚ ਤੇਜ਼ੀ ਨਾਲ ਕੰਮ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤਸਵੀਰਾਂ ਦੇਖੋ।